ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਤੁਹਾਡੇ ਲਈ, ਇਹ ਲੈ ਕੇ ਆਏ ਗਰਮੀ ਵਾਲੇ। ਪਲੀਜ਼ ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ, ਕਿਉਂਕਿ ਆਪਾਂ ਨੂੰ ਫਿਰ ਬਹੁਤ ਜ਼ਿਆਦਾ ਹੌਸਲਾ ਮਿਲ ਜਾਂਦਾ ਨਵੀਂ ਵੀਡੀਓ ਲਾਉਣ ਦਾ। ਬਾਕੀ ਜਿਹੜੇ ਆਪਾਂ ਸੂਟ ਲਾਉਣੇ ਹੁੰਦੇ ਆ ਕਾਟਨ ਦੇ, ਬਹੁਤ ਵਧੀਆ ਭੈਣਾਂ ਵੱਲੋਂ ਰਿਸਪੌਂਸ ਆ ਰਿਹਾ ਹੈਗਾ। ਇਹ ਵੀ ਆਪਾਂ ਭੈਣਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਇੱਕ ਆਪਾਂ ਛੋਟੀ ਜਿਹੀ ਵੀਡੀਓ 3-4 ਮਿੰਟਾਂ ਦੀ ਲਾਈਵ ਪਾਉਂਦੇ ਹੁੰਦੇ ਆਂਗੇ, ਸ਼ਾਮ ਨੂੰ 3 ਤੋਂ 4 ਦੇ ਵਿੱਚ ਵਿੱਚ ਆਉਂਦੀ ਹੁੰਦੀ ਆ, ਕਿਉਂਕਿ ਆਪਾਂ ਪੱਕਾ ਟਾਈਮ ਨਹੀਂ ਦਿੰਦੇ ਹੁੰਦੇ ਵੀ ਇੰਨੇ ਵਜੇ ਵੀਡੀਓ ਪਾਉਂਦੇ ਹੁੰਦੇ ਆ, ਕਿਉਂਕਿ ਆਪਾਂ ਨੂੰ ਟਾਈਮ ਲੱਗੇ ਨਾ ਲੱਗੇ, ਇਸ ਲਈ ਪੱਕਾ ਟਾਈਮ ਨਹੀਂ ਦਿੰਦੇ ਹੁੰਦੇ। 3 ਤੋਂ 4 ਦੇ ਵਿੱਚ ਵਿੱਚ ਜਦੋਂ ਮੇਰਾ ਟਾਈਮ ਹੁੰਦਾ, ਮੈਂ 3-4 ਮਿੰਟਾਂ ਲਈ ਲਾਈਵ ਵੀਡੀਓ ਪਾਉਂਦੀ ਹੁੰਦੀ ਆ। ਉਹਦੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਉਂਦਾ ਉਹ ਵੀਡੀਓ ਤੇ ਵੀ। ਥੋੜ੍ਹੇ ਦਿਨ ਹੋਏ ਨੇ ਆਪਾਂ ਨੂੰ ਪਾਉਣ ਲੱਗਿਆਂ ਨੂੰ, ਪਲੀਜ਼ ਜੁੜਿਆ ਜ਼ਰੂਰ ਕਰੋ ਜਦੋਂ ਤੁਹਾਡੇ ਕੋਲ ਲਿੰਕ ਪਹੁੰਚ ਜਾਂਦਾ ਗਾ। ਇਹ ਵੀ ਭੈਣ ਭਰਾਵਾਂ ਨੂੰ ਰਿਕੁਐਸਟ ਕਰਦੇ ਆਂਗੇ। ਅੱਜ ਜਿਹੜੇ ਆਪਾਂ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਤੁਹਾਨੂੰ ਆਡੀ ਕਲੈਕਸ਼ਨ ਦੇ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਚਾਹੇ ਡੇਲੀ ਵੀਅਰ ਲਈ ਤੁਸੀਂ ਰੱਖ ਸਕਦੇ ਹੋ, ਕਿਤੇ ਬਾਹਰ ਅੰਦਰ ਜਾਣ ਲਈ, ਸ਼ਹਿਰ ਬਾਜ਼ਾਰ ਜਾਣਾ ਤਾਂ ਰੱਖ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਨੇ, ਟੀਚ ਕਰਦੀਆਂ ਨੇ, ਡਾਕਟਰ, ਕਿਸੇ ਵੀ ਜੌਬ ਤੇ ਹੋ ਤੁਸੀਂ, ਤਾਂ ਤੁਸੀਂ ਇਹਨਾਂ ਨੂੰ ਆਰਾਮ ਨਾਲ ਇੱਕ ਸੀਜ਼ਨ ਜਿਵੇਂ ਮਰਜ਼ੀ ਪਾਈ ਜਾਇਓ, ਧੋਈ ਜਾਇਓ, ਬਿਲਕੁਲ ਇਹਨਾਂ ਦੇ ਸੂਟਾਂ ਦੀ ਫਿਨਿਸ਼ਿੰਗ ਨਹੀਂ ਜਾਣੀ ਹੈਗੀ, ਕਿਉਂਕਿ ਬਹੁਤ ਵਧੀਆ ਬ੍ਰਾਂਡ ਦਾ ਸੂਟ ਹੈਗਾ, ਆਡੀ ਦੀ ਕਲੈਕਸ਼ਨ ਆ। ਤੁਸੀਂ ਜਿੱਥੋਂ ਮਰਜ਼ੀ ਇਹਨਾਂ ਦਾ ਰੇਟ ਟਰਾਈ ਕਰ ਸਕਦੇ ਹੋ। ਜਾਂ ਹੁਣ ਆਪਣੇ ਕੋਲੇ ਕਈ ਦਿਨ ਹੋ ਗਏ ਆਈ ਨੂੰ, ਹੁਣ ਆਪਾਂ ਘੱਟ 'ਚ ਹੀ ਦੇਵਾਂਗੇ। ਨੈਕਸਟ ਟਾਈਮ ਇਹਦਾ ਰੇਟ ਵੱਧ ਕੇ ਆਉਣਾ ਹੀ ਆਉਣਾ, ਕਿਉਂਕਿ ਆਪਣੇ ਕੋਲੇ ਰੇਟ ਦਾ ਜਿਹੜਾ ਚਾਰਟ ਨਵੇਂ ਦਾ ਆ ਚੁੱਕਿਆ ਗਾ। ਇਸ ਲਈ ਅੱਜ ਵਾਲੇ ਸੂਟ ਰੇਟ 'ਚ ਤੁਹਾਨੂੰ ਦੁਬਾਰਾ ਓਡੀ ਦੀ ਕਲੈਕਸ਼ਨ ਨਹੀਂ ਮਿਲਣੀ ਹੈਗੀ। ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆਂਗੇ। ਇਹ ਆਪਣੀ ਪਹਿਲਾਂ ਦੀ ਲਿਆਂਦੇ ਹੋਏ ਸੀਗੇ ਪੀਸ, ਜਿਹੜੇ ਹੁਣ ਵਾਲੇ ਰੇਟ 'ਚ ਲਾਵਾਂਗੇ। ਜਿਹੜੇ ਨਵੇਂ ਪੀਸ ਆਉਣਗੇ, ਉਹ ਫਿਰ ਨਵੇਂ ਰੇਟ 'ਚ ਲੱਗਣਗੇ। ਬਾਕੀ ਜਿਹੜਾ ਆਪਣਾ ਮਾਰਜਨ ਹੁੰਦਾ, ਉਹ ਬਹੁਤ ਜ਼ਿਆਦਾ ਘੱਟ ਹੀ ਰੱਖਿਆ ਹੁੰਦਾ, ਕਿਉਂਕਿ ਆਪਾਂ ਹਰ ਇੱਕ ਭੈਣ ਦੀ ਮਜਬੂਰੀ ਸਮਝਦੇ ਆਂਗੇ ਵੀ ਕਿਸੇ ਭੈਣ ਦੇ ਦਿਲ 'ਚ ਨਾ ਰਹਿ ਜਾਵੇ ਮੇਰੇ ਕਰਕੇ, ਜੇ ਮੈਂ ਆਪਦਾ ਜ਼ਿਆਦਾ ਮਾਰਜਨ ਰੱਖ ਦੂੰਗੀ ਵੀ ਮੈਂ ਇਹ ਸੂਟ ਲੈਣਾ ਸੀਗਾ, ਕੋਸਟਲੀ ਕਰਕੇ ਮੈਂ ਨਹੀਂ ਲੈ ਸਕੀ ਹੈਗੀ। ਇਸ ਲਈ ਪਰਮਾਤਮਾ ਦੀ ਕਿਰਪਾ ਨਾਲ ਮੇਰੀਆਂ ਜਿੰਨੀਆਂ ਕੁ ਵੀਡੀਓ ਮੈਂ ਲਾਉਂਦੀ ਹਾਂ, ਉਹਨਾਂ ਤੇ ਬਹੁਤ ਵਧੀਆ ਰਿਸਪੌਂਸ ਆਉਂਦਾ। ਆਪਾਂ ਰੇਟ ਵੀ ਬਹੁਤ ਜ਼ਿਆਦਾ ਘੱਟ ਹੀ ਰੱਖਦੇ ਹਾਂ। ਤੁਸੀਂ ਉਨਾ ਹੀ ਹੌਸਲਾ ਦਿੰਦੇ ਹੋਗੇ, ਸਪੋਰਟ ਵੀ ਉਨੀ ਹੀ ਦਿੰਦੇ ਹੋਗੇ, ਰਿਸਪੌਂਸ ਵੀ ਬਹੁਤ ਵਧੀਆ ਹੁੰਦਾ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਅੱਜ ਵਾਲੀ ਰੇਟ ਆ ਜਿਹੜਾ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਆ ਕਰੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ। ਆਨਲਾਈਨ ਪੇਮੈਂਟ ਦਾ ਮੈਥਡ ਆ, ਜਿੱਦਾਂ ਮਰਜ਼ੀ ਤੁਸੀਂ ਆਨਲਾਈਨ ਪੇਮੈਂਟ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋ। ਪੇਮੈਂਟ ਕਿਸੇ ਦੀ ਆਪਾਂ ਹੇਰਾਫੇਰੀ ਨਹੀਂ ਕਰਾਂਗੇ, ਇਹ ਤੁਸੀਂ ਬਿਲਕੁਲ ਵੀ 1% ਦੀ ਵੀ ਟੈਨਸ਼ਨ ਨਾ ਲਿਓ ਵੀ ਆਪਾਂ ਤੁਹਾਡੀ ਪੇਮੈਂਟ ਪਵਾ ਕੇ ਤੁਹਾਡੇ ਨਾਲ ਕੋਈ ਹੇਰਾਫੇਰੀ ਕਰ ਦਾਂਗੇ। ਜਿੱਦਾਂ ਮਰਜ਼ੀ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ, ਸਿੰਗਲ ਪੀਸ ਮੰਗਾ ਸਕਦੇ ਹੋ, ਦੋ ਮੰਗਾ ਸਕਦੇ ਹੋ, ਚਾਰ ਮੰਗਾ ਸਕਦੇ ਹੋ, ਇਹ ਤੁਹਾਡੀ ਰਿਕੁਆਇਰਮੈਂਟ ਹੋਊਗੀ। ਜਿੱਦਾਂ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਭੇਜੋਗੇ, ਉੱਦਾਂ ਦਾ ਹੀ ਆਪਾਂ ਤੁਹਾਨੂੰ ਕੱਪੜਾ ਭੇਜਾਂਗੇ। ਤਾਂ ਬਹੁਤ ਜ਼ਿਆਦਾ ਫਾਇਦੇ 'ਚ ਰਹਿਣ ਵਾਲੇ ਨੇ। ਜਿਵੇਂ ਤੁਹਾਡੇ ਕੋਲੇ ਕੋਈ ਘਰੇ ਵੀ ਪਿਓਰ ਦਾ ਦੁਪੱਟਾ ਪਿਆ ਹੋਵੇ, ਤੁਸੀਂ ਉਹ ਵੀ ਲਗਾ ਸਕਦੇ ਹੋ। ਜੇ ਤੁਸੀਂ ਦੁਪੱਟਾ ਲੈ ਕੇ ਟਾਈ ਡਾਈ ਕਰਵਾ ਕੇ ਇਹਨਾਂ ਸੂਟਾਂ ਦੀ ਇੱਕ ਜਿੱਦਾਂ ਵੱਖਰੀ ਲੁੱਕ ਤਿਆਰ ਕਰ ਸਕਦੇ ਹੋਗੇ ਲੈਸ ਵਗੈਰਾ ਲਗਾ ਕੇ। ਜਿਵੇਂ ਗਰਮੀਆਂ ਵਾਲੇ ਸੂਟਾਂ ਤੇ ਬਹੁਤ ਜ਼ਿਆਦਾ ਵਧੀਆ, ਕਿ ਉਹਨਾਂ 'ਚ ਧਾਗੇ ਧੁੱਗੇ ਨਿਕਲਦੇ ਨਹੀਂ ਹੁੰਦੇ, ਜਿੱਦਾਂ ਮਰਜ਼ੀ ਆਪਾਂ ਲੈਸ ਵਗੈਰਾ ਲਗਾ ਸਕਦੇ ਹਾਂਗੇ।
ਜਿਹੜੇ ਵਿੰਟਰ ਕਲੈਕਸ਼ਨ ਹੁੰਦੀ ਹੈ, ਉਹਨਾਂ ਤੇ ਲੈਸ ਕੁਛ ਘੱਟ ਲੱਗਦੀ ਆ, ਕਿਉਂਕਿ ਉਹਨਾਂ ਦੇ ਵਿੱਚੋਂ ਧਾਗੇ ਤੁਹਾਨੂੰ ਪਤਾ ਹੀ ਹੈਗਾ, ਜਿਹੜੇ ਪਸ਼ਮੀਨੇ ਦੇ ਸੂਟ ਹੁੰਦੇ ਨੇ ਬਹੁਤ ਜ਼ਿਆਦਾ ਨਿਕਲਦੇ ਨੇ, ਫਿਰ ਸਲਾਈਆਂ ਨਿਕਲਣ ਦਾ ਡਰ ਰਹਿੰਦਾ। ਇਹਨਾਂ ਨੂੰ ਆਪਾਂ ਸੂਟਾਂ ਨੂੰ ਜਿੱਦਾਂ ਮਰਜ਼ੀ ਇੱਕ ਵੱਖਰੀ ਲੁੱਕ ਦੇ ਸਕਦੇ ਹਾਂ। ਭੈਣ ਦਾ ਇੱਕ ਤਾਂ ਮੈਸੇਜ ਆਇਆ ਸੀਗਾ, ਕਹਿੰਦੀ ਦੀਦੀ ਡਾਰਕ ਕਲਰ ਦੇ ਸੂਟ ਵੀ ਲੈ ਕੇ ਆਇਆ ਕਰੋ। ਅੱਜ ਆਪਾਂ ਡਾਰਕ ਕਲਰ ਦੇ ਸੂਟ ਲੈ ਕੇ ਆਏ ਆਂਗੇ। ਪਹਿਲਾਂ ਜਿਹੜਾ ਕਲਰ ਹੈਗਾ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਗ੍ਰੀਨ ਕਲਰ ਦਾ ਸੂਟ ਰਹਿਣ ਵਾਲਾ ਗਾ। ਗ੍ਰੀਨ ਜੇ ਹਰੇ ਜਿਹੇ ਟੱਚ ਤੇ ਆ ਗਿਆ ਇਹ ਵਾਲਾ ਸੂਟ। ਸਾਰੀ ਆਡੀ ਦੀ ਕਲੈਕਸ਼ਨ ਹੋਊਗੀ। ਤੁਸੀਂ ਦੋ ਤਿੰਨ ਸ਼ੇਡ ਪਵਾ ਕੇ ਡਾਰਕ ਲਾਈਟ ਚੁੰਨੀ ਡਾਈ ਕਰਵਾ ਕੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਹਰ ਅੰਦਰ ਨੂੰ ਰੱਖਿਓ ਸੂਟ ਨੂੰ। ਬਹੁਤ ਜ਼ਿਆਦਾ ਵਧੀਆ ਬ੍ਰਾਂਡ ਦਾ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਗੀ। ਇਹ ਸੀ ਅੱਜ ਇਹਦੇ ਵਿੱਚ ਫਸਟ ਕਲਰ ਆਪਣੇ ਕੋਲੇ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜਾ ਸੈਕੰਡ ਕਲਰ ਆ ਗਿਆ, ਉਹ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਬਲੈਕ। ਕਾਟਨ ਦੇ ਆਪਾਂ 40 ਕੁ ਸੂਟ ਲੈ ਕੇ ਆਂਦੇ ਸੀਗੇ, ਉਹਨਾਂ ਦੇ ਵਿੱਚੋਂ ਅੱਜ ਇਹ ਲਾਸਟ ਵੀਡੀਓ ਆਉਣੀ ਆ। ਆਹੀ ਪੀਸ ਆਪਣੇ ਕੋਲੇ ਬਚੇ ਨੇ, ਬਾਕੀ ਸਾਰੇ ਆਪਣੇ ਸਟਾਕ ਕਲੀਅਰ ਹੋ ਗਿਆ ਗਾ। ਹੁਣ ਲੈ ਕੇ ਆਵਾਂਗੇ ਨਵੇਂ ਰੇਟਾਂ ਦੇ ਨਾਲ ਨਵੀਂ ਕਾਟਨ। ਚੈੱਕ ਕਰ ਸਕਦੇ ਹੋ ਤੁਸੀਂ ਬਲੈਕ। ਇਹ ਨਾਲ ਤੁਸੀਂ ਇੱਕ ਦੁਪੱਟਾ ਰੱਖ ਸਕਦੇ ਹੋ, ਲਾਈਟ ਡਾਰਕ ਦਾ ਕਲਰ ਕੰਬੀਨੇਸ਼ਨ ਕਰ ਸਕਦੇ ਹੋਗੇ। ਜਿੱਦਾਂ ਤੁਹਾਡੀ ਪਸੰਦ ਹੋਊਗੀ, ਤੁਸੀਂ ਉੱਦਾਂ ਦੇ ਦੁਪੱਟੇ ਲਗਾ ਕੇ ਇਹਨਾਂ ਨੂੰ ਸੂਟਾਂ ਨੂੰ ਇੱਕ ਵੱਖਰੀ ਜਿਹੀ ਲੁੱਕ ਦੇ ਸਕਦੇ ਹੋਗੇ। ਕੋਈ ਸਿੰਪਲ ਜੇ ਆਮ ਜਿਹੇ ਸੂਟ ਨਹੀਂ ਹੈਗੇ ਇਹ, ਕਿਉਂਕਿ ਬਹੁਤ ਜ਼ਿਆਦਾ ਵਧੀਆ ਬ੍ਰਾਂਡ ਦੇ ਸੂਟ ਨੇ। ਅਗਲਾ ਆ ਗਿਆ ਆਪਣੇ ਕੋਲੇ ਬਲੂ ਜਿਹੇ ਕਲਰ ਤੇ ਸੂਟ। ਡਿਜ਼ਾਈਨਿੰਗ ਸਾਰਿਆਂ ਦੀ ਸੇਮ ਰਹਿਣ ਵਾਲੀ ਆ, ਕਲਰ ਚਾਰਟ ਅਲੱਗ-ਅਲੱਗ ਹੋਣਗੇ, ਚੈੱਕ ਕਰ ਸਕਦੇ ਹੋ। ਬਲੂ ਕਲਰ ਤੇ ਆ ਗਿਆ। ਅਗਲਾ ਜਿਹੜਾ ਆ ਗਿਆ, ਉਹ ਆ ਗਿਆ ਆਪਣੇ ਕੋਲੇ ਚਾਕਲੇਟ ਜਿਹੇ ਕਲਰ ਤੇ, ਕਾਫੀ ਚਾਕਲੇਟ ਜਿਹਾ ਆ ਗਿਆ, ਨਾ ਬਾਹਲਾ ਡਾਰਕ ਆ, ਨਾ ਬਾਹਲਾ ਲਾਈਟ ਹੈਗਾ। ਇਹਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਡਾਰਕ ਲਾਈਟ ਦਾ ਕਲਰ ਕੰਬੀਨੇਸ਼ਨ ਕਰਕੇ ਤੁਸੀਂ ਇਹਦੇ ਨਾਲ ਦੁਪੱਟਾ ਤਿਆਰ ਕਰ ਸਕਦੇ ਹੋ। ਤੁਸੀਂ ਇਹਦੇ ਨਾਲ ਪਿਓਰ ਦਾ ਲਗਾ ਸਕਦੇ ਹੋ, ਕੋਟੇ ਦਾ ਲਗਾ ਸਕਦੇ ਹੋ। ਕੋਟੇ ਦਾ ਦੁਪੱਟਾ ਆਪਾਂ ਨੂੰ ਜ਼ਿਆਦਾ ਬਜਟ 'ਚ ਪੈ ਜਾਂਦਾ ਗਾ ਕਿ ਪਿਓਰ ਦਾ ਕੋਸਟਲੀ ਚਲਿਆ ਜਾਂਦਾ ਗਾ। ਕੋਟੇ ਦਾ ਲਗਾਵੋਗੇ ਫਿਰ ਵੀ ਇਹ ਕਹਿੰਦਾ ਕਹਾਉਂਦਾ ਸੂਟ ਤਿਆਰ ਹੋਊਗਾ। ਕਲਰ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਸੂਟਾਂ ਦੀ, ਦੇਖ ਸਕਦੇ ਹੋਗੇ। ਆਹ ਅਗਲੇ ਜਿਹੜੇ ਸੂਟ ਆ ਗਏ, ਇਹ ਆ ਗਏ ਆਪਣੇ ਕੋਲੇ। ਇਹਨਾਂ ਦੇ ਜਿਹੜੇ ਆਡੀ ਦੀ ਕਲੈਕਸ਼ਨ ਹੈਗਾ, ਇਹਨਾਂ ਦਾ ਰੇਟ 750 ਰਹਿਣ ਵਾਲਾ। ਅੱਜ ਦੀ ਵੀਡੀਓ ਤੇ ਤੁਹਾਨੂੰ ਰੇਟ 750 ਲੱਗੂ। ਨੈਕਸਟ ਵੀਡੀਓ ਤੇ ਜਿੰਨਾ ਆਪਾਂ ਨੂੰ ਅਪ ਹੋ ਕੇ ਆਊਗਾ, ਓਨਾ ਆਪਾਂ ਤੁਹਾਨੂੰ ਦੱਸ ਦਵਾਂਗੇ ਵੀ ਨੈਕਸਟ ਵੀਡੀਓ ਤੇ ਇਹਨਾਂ ਦਾ ਰੇਟ ਕੀ ਨਿਕਲਦਾਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਅੱਜ ਦੀ ਵੀਡੀਓ ਤੇ ਫਾਇਦਾ ਲੈਣਾਗਾ, ਉਹ ਬਹੁਤ ਜ਼ਿਆਦਾ ਫਾਇਦੇ 'ਚ ਰਹਿਣਗੀਆਂ, ਕਿਉਂਕਿ ਮੈਨੂੰ ਪਤਾ ਗਾ ਵੀ ਇਹਨਾਂ ਦਾ ਰੇਟ ਕਿੰਨਾ ਪਿੱਛੋਂ ਵੱਧ ਚੁੱਕਿਆ ਗਾ। ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗ ਜਾਣਾਗਾ ਵੀ ਤੁਹਾਨੂੰ ਕੀ ਰੇਟ ਤੇ ਮਿਲਦਾਗਾ। ਇਹ ਜਿਹੜੇ ਸੂਟ ਆ ਗਏ, ਸੰਕਰ ਬ੍ਰਾਂਡ ਦੇ ਆ ਗਏ। ਇਹਨਾਂ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ, 500 ਰਹਿਣ ਵਾਲਾ ਗਾ। ਇਹ ਵਾਲੇ ਸੂਟਾਂ ਦੀ ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪੈਣੀ ਆ 500 ਵਾਲਿਆਂ ਦੀ। ਜੇ ਤੁਸੀਂ ਇੱਕ ਇੱਕ ਪੀਸ ਲਵੋਗੇ ਦੋਨਾਂ ਚੋਂ, ਤਾਂ ਤੁਹਾਡੀ ਵਿੱਚ ਹੀ ਹੋ ਜਾਊਗੀ, ਦੋਨਾਂ ਸੂਟਾਂ ਦੀ ਸ਼ਿਪਿੰਗ ਫਿਰ ਫ੍ਰੀ ਹੋ ਜਾਊਗੀ। ਪਹਿਲਾ ਕਲਰ ਚੈੱਕ ਕਰ ਸਕਦੇ ਹੋਗੇ ਤੁਸੀਂ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਬਲੂ।
ਕਲਰ ਡਿਜ਼ਾਈਨਿੰਗ ਆ ਜਿਹੜੀ ਸਾਰੇ ਸੂਟਾਂ ਦੀ ਬਹੁਤ ਜ਼ਿਆਦਾ ਵਧੀਆ ਗੀ, ਬਰੀਕ ਪ੍ਰਿੰਟ ਦੇ ਸੂਟ ਨੇ ਇਹ ਵਾਲੇ। ਅਗਲਾ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਮਹਿਰੂਨ ਜਿਹਾ ਆ ਗਿਆ। ਬਲੈਕ ਕਲਰ ਹੈਗਾ ਜਿਹੜਾ ਇਸ ਵਾਰ ਹਰ ਇੱਕ ਸੈੱਟ 'ਚ ਆ ਰਿਹਾ ਹੈਗਾ, ਬਹੁਤ ਜ਼ਿਆਦੇ ਹਰ ਇੱਕ ਸੈੱਟ 'ਚ ਬਲੈਕ ਕਲਰ ਆ ਰਿਹਾ ਹੈਗਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗਰਮੀਆਂ 'ਚ ਬਲੈਕ ਕਲਰ ਚੰਗਾ ਨਹੀਂ ਲੱਗ ਰਿਹਾ ਹੈਗਾ, ਜਿੰਨੀ ਵੀ ਆਪਾਂ ਹੁਣ ਤੱਕ ਕਲੈਕਸ਼ਨ ਲੈਤੀ ਹੈਗੀ ਬਲੈਕ ਕਲਰ ਹਰ ਇੱਕ ਸੈੱਟ 'ਚ ਆਇਆ ਹੈਗਾ। ਬਲੈਕ ਕਲਰ ਦੇ ਆਪਾਂ ਐਕਸਟਰਾ ਤੋਂ ਵੀ ਦੋ ਸੈੱਟ ਆਪਣੇ ਕੋਲੇ ਆਏ ਸੀਗੇ, ਉਹ ਵੀ ਆਪਣੇ ਸੇਲ ਹੋ ਚੁੱਕੇ ਨੇ। ਉਹਨਾਂ ਦੀ ਇੱਕ ਸੈੱਟ ਦੀ ਆਪਾਂ ਤੋਂ ਵੀਡੀਓ ਵੀ ਨਹੀਂ ਲਾਈ ਗਈ ਹੈਗੀ। ਇਹ ਵਾਲੀ ਡਿਜ਼ਾਈਨਿੰਗ ਆ ਗਈ ਇਹਨਾਂ ਦੀ ਰਹਿਣ ਵਾਲੀ ਸੂਟਾਂ ਦੀ। ਇਹਨਾਂ ਦਾ ਜਿਹੜਾ ਰੇਟ ਆ 500 ਆ, ਸ਼ਿਪਿੰਗ ਚਾਰਜ ਐਕਸਟਰਾ ਲੱਗਣਗੇ। ਸ਼ੰਕਰ ਬ੍ਰਾਂਡ ਦੀ ਕਾਟਨ ਆ ਗਈ, ਜਿੱਦਾਂ ਮਰਜ਼ੀ ਤੁਸੀਂ ਇੱਕ ਸੀਜ਼ਨ ਇਹਨੂੰ ਬਾਹਰ ਅੰਦਰ ਵੀਅਰ ਕਰ ਸਕਦੇ ਹੋਗੇ। ਜੇ ਇੱਕ ਸੀਜ਼ਨ ਘਰੇ ਵੀ ਵੀਅਰ ਕਰੋਗੇ ਤਾਂ ਤੁਸੀਂ ਆਰਾਮ ਨਾਲ ਕਰੋਗੇ, ਇੱਦਾਂ ਨਹੀਂ ਹੋਊਗਾ ਵੀ ਤੁਹਾਨੂੰ ਅੱਧ ਵਿਚਾਲੇ ਇਹਨੂੰ ਸਟੱਫ ਨੂੰ ਕੁਛ ਹੋ ਜਾਊਗਾ ਜਾਂ ਫੇਡ ਹੋ ਜਾਊਗਾ ਜਾਂ ਕਲਰ ਛੱਡ ਜਾਊਗਾ, ਕੁਛ ਨਹੀਂ ਹੁੰਦਾ ਹੈਗਾ। ਬਹੁਤ ਜ਼ਿਆਦਾ ਵਧੀਆ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਕਲਰ ਆਪਾਂ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸਾਰੇ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ, ਤੁਹਾਡੇ ਬਜਟ 'ਚ ਰਹਿਣ ਵਾਲੇ ਨੇ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।